ਸ੍ਰੀ ਗੁਰੂ ਨਾਨਕ।
ਵਾਹਿਗੁਰੂ। ਕੇ ਨਾਸ਼ਕ ਬੇ ਕੇ ਨਾਸ਼ਕ ਬਿਗਨਨ ਕੇ
ਨਾਸਕ।
ਹਰਿ ਗੋਬਿੰਦ ਸ਼ੁਭ ਸੁਮਤਿ ਪਰ
ਕਾਸਕ।
ਸ੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀਉ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾਹ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁੰਨ ਪੁੰਨ
ਸੀਸਾ।
ਬੰਦੋ ਬਾਰ ਬਾਰ।
ਜਿਉ ਬਰ ਖਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਹਿਰਦਿਆਂ ਦੀ ਜਾਗਦੀ ਜੋਤ, ਗੁਰਤਾ ਗੱਦੀ ਤੇ ਸੁਭਾਏ ਮਾਨ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਸਤਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਜੁੜ ਕਰਕੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਵਡਭਾਗੇ ਹੋ ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਦੇ ਉੱਪਰ ਸ਼ਰਧਾ ਸਤਿਕਾਰ ਦੇ ਨਾਲ ਜੁੜ ਕਰਕੇ ਗੁਰੂ ਕਾ ਜਸ ਗੁਰੂ ਇਤਿਹਾਸ ਦੀ ਕਥਾ ਦੇ ਰੂਪ ਵਿੱਚ ਨਿਤਾ ਪ੍ਰਤੀ ਸਰਵਣ ਕਰਦੇ ਹੋ। ਸਾਧ ਸੰਗਤ, ਕਰਤਾਰਪੁਰ ਸਾਹਿਬ ਦੀ ਉਹ ਪਾਕ ਪਵਿੱਤਰ ਧਰਤੀ ਜਿੱਥੇ ਗੁਰੂ ਹਰਗੋਬਿੰਦ ਵੀ ਤੁਸੀਂ ਮੈਨੂੰ ਕਰਤਾਰਪੁਰ ਸਾਹਿਬ ਦੇ ਵਿੱਚੋਂ ਵੀ ਤੁਸੀਂ ਮੈਨੂੰ ਕਰਤਾਰਪੁਰ ਸਾਹਿਬ ਦੇ ਵਿੱਚੋਂ ਬੜਾ ਜਲੀਲ ਕਰਕੇ ਕੱਢਿਆ ਸੀ, ਅੱਜ ਮੈਂ ਉਸੇ ਜਲਾਲਤ ਦਾ ਬਦਲਾ ਲੈਣ ਵਾਸਤੇ ਆਇਆ।
ਅੱਜ ਮੈਂ ਤੈਨੂੰ ਸੁੱਕਿਆਂ ਜਾਣ ਨਹੀਂ ਦਿੰਦਾ। ਉਹਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਵੰਗਾਰਿਆ ਤੇ ਇੱਕ ਤੀਰ ਚਾੜ੍ਹ ਕੇ ਬਾਬਾ ਬਿਧੀ ਚੰਦ ਸਾਹਿਬ ਵੱਲ ਜਦੋਂ ਛੱਡਿਆ, ਅਨਵਰ ਖਾਨ ਦਾ ਤੀਰ ਬਾਬਾ ਬਿਧੀ ਚੰਦ ਸਾਹਿਬ ਦੇ ਘੋੜੇ ਦੀ ਕਾਠੀ ਵਿੱਚ ਲੱਗਿਆ। ਜਦੋਂ ਬਾਬਾ ਬਿਧੀ ਚੰਦ ਸਾਹਿਬ ਨੇ ਇਹ ਦ੍ਰਿਸ਼ ਵੇਖਿਆ, ਬੜੇ ਗੁੱਸੇ ਵਿੱਚ ਆ ਗਏ। ਅਨਵਰ ਖਾਨ ਨੂੰ ਵੰਗਾਰਦਿਆਂ ਬਾਬਾ ਬਿਧੀ ਚੰਦ ਸਾਹਿਬ ਨੇ ਇੱਕ ਆਪਣਾ ਤਿੱਖਾ ਤੀਰ ਭੱਥੇ ਚੋਂ ਕੱਢਿਆ ਔਰ ਕਮਾਨ ਦੀ ਤੰਦੀ ਕੰਨ ਤਾਈਂ ਖਿੱਚ ਕੇ ਜਦੋਂ ਚਲਾਇਆ, ਉਹ ਛੱਡਿਆ ਹੋਇਆ ਤੀਰ ਅਨਵਰ ਖਾਂ ਦੇ ਮੱਥੇ ਦੇ ਵਿੱਚ ਲੱਗਾ ਤੇ ਆਰ ਪਾਰ ਹੋ ਗਿਆ। ਅਨਵਰ ਖਾਨ ਜ਼ਮੀਨ ਤੇ ਡਿੱਗ ਪਿਆ। ਰਹੀ ਹੈ, ਆਓ ਸੁਰਤ ਦੀ ਇਕਾਗਰਤਾ ਬਣਾਈਏ। ਚੱਲ ਰਹੇ ਪ੍ਰਕਰਨ ਦੇ ਅਨੁਸਾਰ ਗੁਰੂ ਕਾ ਜਸ ਸਰਵਣ ਕਰੀਏ।
ਸਤਨਾਮ ਵਾਹਿਗੁਰੂ ਸਾਹਿਬ ਜੀ। ਨਾਦਤ ਫੰਗਨ ਹੋਤ ਘਨੋ ਨਵ, ਧੂਮ ਮਹਾ ਪਸਰਿਓ ਦ੍ਰਿਸ਼ਟਾਵੈ।
ਜਦੋਂ ਗੁਰੂ ਦੇ ਪਿਆਰੇ ਸਿੱਖ ਸੂਰਵੀਰ ਯੋਧੇ ਬੰਦੂਕਾਂ ਚਲਾਉਂਦੇ ਨੇ, ਗੋਲੀਆਂ ਦਾਗਦੇ ਨੇ, ਬੜੀ ਉੱਚੀ ਆਵਾਜ਼ ਪੈਦਾ ਹੁੰਦੀ ਹੈ। ਮਾਨੋ ਜਿਵੇਂ ਅਸਮਾਨ ਦੇ ਵਿੱਚ ਬੱਦਲ ਜਿਹੜੇ ਉਹ ਗਰਜਦੇ ਹੋਣ ਤੇ ਘੋੜਿਆਂ ਦੇ ਸੱਜੇ ਖੱਬੇ ਦੌੜਨ ਕਰਕੇ ਬਹੁਤ ਧੂੜ ਪਸਰੀ ਹੋਈ ਹੈ ਤੇ ਇੰਜ ਪ੍ਰਤੀਤ ਹੋ ਰਿਹਾ ਹੈ ਜਿਵੇਂ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਕਾਲੀਆਂ ਘਟਾਵਾਂ ਚੜ੍ਹ ਕੇ ਆ ਗਈਆਂ ਹੋਣ।
ਮਾਨੋ ਸਿਆਮ ਘਟਾ ਕਨ ਕੀ ਗਨ, ਗੋਰਨ ਓਰਨ ਜਿਉ ਬਰਖਾਵੈ।
ਤੇ ਉਸ ਸਮੇਂ ਗੋਲੀਆਂ ਦੀ ਜਿਹੜੀ ਵਰਖਾ ਹੈ, ਗੋਲੀਆਂ ਦੀ ਵਰਤੋਂ ਇੱਦਾਂ ਹੋ ਰਹੀ ਹੈ ਜਿਵੇਂ ਅਸਮਾਨ ਦੇ ਵਿੱਚੋਂ ਦੀ ਧਰਤੀ ਦੇ ਦੀ ਧਰਤੀ ਦੇ ਉੱਪਰ ਚੀਕਦੀਆਂ ਫਿਰਦੀਆਂ ਨੇ। ਬਹੁਤ ਕਾਂ ਤੇ ਗਿਰਝਾਂ ਜਿਹੜੀਆਂ ਸੈਨਿਕਾਂ ਦਾ ਮਾਸ ਖਾ ਰਹੀਆਂ ਹਨ।
ਕੂਕਰ ਜੰਬਕ ਕੂਕਤ ਹੈ ਗਨ, ਆਮਿਖ ਐਚਤ ਖਾਵਤ ਹੈ।
ਕੁੱਤੇ ਵੀ ਭੌਂਕਦੇ ਫਿਰਦੇ ਨੇ, ਗਿੱਦੜ ਵੀ ਹਵਾਕਦੇ ਫਿਰਦੇ ਨੇ, ਜ਼ਮੀਨ ਦੇ ਉੱਪਰ ਮਰੇ ਪਏ ਸੈਨਿਕਾਂ ਦੀਆਂ ਲੋਥਾਂ ਤੋਂ ਮਾਸ ਖਿੱਚ ਖਿੱਚ ਕੇ ਖਾ ਰਹੇ ਹਨ।
ਸਰੋਣਤ ਪੀਵਤ ਆਨੰਦ ਥੀਵਤ, ਜੋਗਨੀ ਨਾਚਤ ਗਾਵਤ ਹੈ।
ਜਿਹੜੀਆਂ ਜੋਗਣੀਆਂ ਨੇ ਉਹ ਸੈਨਿਕਾਂ ਦਾ ਖੂਨ ਪੀ ਕੇ ਬਹੁਤ ਆਨੰਦ ਪ੍ਰਸੰਨ ਹੋ ਕੇ ਨੱਚ ਤੇ ਗਾ ਰਹੀਆਂ ਹਨ।
ਦੁੰਦਬ ਢੋਲ ਪਟੇ ਤੁਰਰੀ ਗਨ, ਨਾਦ ਉਠਾਏ ਬਜਾਵਤ ਹੈ।
ਹੁਣ ਇਸ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਨਗਾਰੇ ਵੀ ਵੱਜ ਰਹੇ ਨੇ, ਦੁੰਦਬਾਂ ਵੀ ਵੱਜ ਰਹੀਆਂ ਨੇ, ਢੋਲ ਪਟੇ ਤੁਰੀਆਂ ਅਨੇਕਾਂ ਪ੍ਰਕਾਰ ਦੇ ਵੱਜ ਰਹੇ ਵਾਜੇ ਕਈ ਤਰ੍ਹਾਂ ਦਾ ਨਾਦ ਪੈਦਾ ਕਰ ਰਹੇ ਹਨ।
ਪੁਰ ਆਵਨ ਕੋ ਰੁਕ ਪੰਥ ਗਇਓ ਬਡ।
ਤੇ ਇਹ ਜਿਹੜੀਆਂ ਖੂਨ ਦੀਆਂ ਨਦੀਆਂ ਵਗਦੀਆਂ ਨੇ ਨਾ, ਜਿਵੇਂ ਪਰਮੇਸ਼ਰ ਨੇ ਆਪ ਇੱਕ ਛੋਟਾ ਕਿਲਾ ਰਚਿਆ ਹੋਵੇ, ਬੈਰੀਆਂ ਨੂੰ ਮੋੜਨ ਵਾਸਤੇ ਓਟ ਬਣਾਉਣੀ ਕੀਤੀ ਹੋਵੇ।
ਭੈਰਵ ਥਾਨ ਭਇਓ ਚਹੁ ਓਰਨ, ਆਮਿਖ ਹਾਡ ਕੇ ਸਰੋਣਤ ਚਾਲਾ।
ਚਾਰੇ ਪਾਸੇ ਬਹੁਤ ਭਿਆਨਕ ਦ੍ਰਿਸ਼ ਬਣੇ ਹੋਏ ਨੇ, ਮਾਸ ਹੱਡੀਆਂ ਲਹੂ ਹੀ ਲਹੂ ਨਜ਼ਰ ਆ ਰਿਹਾ ਹੈ।
ਹਾਥ ਕਟੇ ਕਿਤ ਮੁੰਡ ਪਰਿਓ ਕਟ, ਜਾਂਗ ਕਟੇ ਗਨ ਰੁੰਡ ਕਰਾਲਾ।
ਕਿਸੇ ਦਾ ਹੱਥ ਵੱਢਿਆ ਪਿਆ, ਕਿਸੇ ਦਾ ਸਿਰ ਵੱਢਿਆ ਪਿਆ, ਕਿਸੇ ਦਾ ਮੂੰਹ ਵੱਢਿਆ ਪਿਆ ਤੇ ਕਿਸੇ ਦੀਆਂ ਲੱਤਾਂ ਵੱਢੀਆਂ ਪਈਆਂ ਨੇ। ਬਹੁਤੇ ਜਿਹੜੇ ਸੂਰਮੇ ਨੇ ਨਾ, ਉਹ ਰੁੰਡ ਮੁੰਡ ਹੋ ਕੇ ਵਿਕਰਾਲ ਰੂਪ ਧਾਰ ਕੇ ਮੈਦਾਨੇ ਜੰਗ ਵਿੱਚ ਪਏ ਹਨ।
ਆਏ ਸਕੈ ਨਾ ਉਲੰਘ ਕੈ ਤਾਹਿ ਗਿਰੈ ਹੈ, ਹੇਰ ਨ ਤਰਾਸ ਬਿਸਾਲਾ।
ਸਾਰੇ ਰਸਤੇ ਜਾਮ ਹੋਏ ਪਏ ਨੇ, ਉਹਨਾਂ ਰਸਤਿਆਂ ਨੂੰ ਉਲੰਘ ਕੇ ਕੋਈ ਵੀ ਨਗਰ ਦੇ ਵਿੱਚ ਆ ਨਹੀਂ ਸਕਦਾ। ਇੱਦਾਂ ਦਾ ਦ੍ਰਿਸ਼ ਬਣਿਆ ਹੋਇਆ ਵੀ ਸਾਰੇ
ਕਟੇ ਜਨ ਪਨ ਫੇਰ ਉਠਾਵੈ।
ਤੇ ਸੂਰਮਿਆਂ ਦੀਆਂ ਲੱਤਾਂ ਬਾਹਾਂ ਬਾਹਾਂ ਵੱਢੀਆਂ ਟੁੱਕੀਆਂ ਇੱਦਾਂ ਨਜ਼ਰ ਆਉਂਦੀਆਂ ਨੇ ਜਿਵੇਂ ਲੱਕੜਾਂ ਪਈਆਂ ਹੋਣ, ਤੇ ਜਿਹੜਾ ਖੂਨ ਹੈ ਉਹ ਇੱਦਾਂ ਦਿਸ ਰਿਹਾ ਜਿਵੇਂ ਪਾਣੀ ਦੇ ਝਰਨੇ ਵਗ ਰਹੇ ਹੋਣ।
ਲਾਂਗਰ ਗਰੀਵਨ ਕੇਸ ਪਵਨ ਬਿਦ, ਖਰੇ ਤ੍ਰਿਣ ਕੇ ਮਨ ਭਾਵੈ।
ਜਿਹੜੀ ਉਹਨਾਂ ਸਰੀਰਾਂ ਦੇ ਵਿੱਚੋਂ, ਖੋਪੜੀਆਂ ਦੇ ਵਿੱਚੋਂ ਮਿੱਝ ਨਿਕਲੀ ਹੋਈ ਹੈ, ਉਹ ਝੱਗ ਦੇ ਵਾਂਗੂ ਉਬਲਦੀ ਪਈ ਹੈ। ਘੋੜਿਆਂ ਦੀਆਂ ਪੂੰਛਾਂ ਤੇ ਸਾਧ ਸੰਗਤ ਉਹਨਾਂ ਤੁਰਕ ਸੂਰਮਿਆਂ ਦੇ ਜਿਹੜੇ ਸਿਰਾਂ ਦੇ ਵਾਲ, ਉਹ ਮੈਦਾਨੇ ਜੰਗ ਦੇ ਵਿੱਚ ਘਾਹ ਦੇ ਵਾਂਗ ਖਿਲਰੇ ਹੋਏ ਹਨ।
ਹੇਰ ਹਿਰਾਨ ਭਏ ਤੁਰਕਾਨ, ਕਹਾ ਇਨਕੀ ਅਬ ਕਰਾਮਾਤ ਆਈ।
ਜਦੋਂ ਇਹੋ ਜਿਹਾ ਭਿਆਨਕ ਦ੍ਰਿਸ਼ ਮੈਦਾਨੇ ਜੰਗ ਦਾ ਤੁਰਕ ਸੈਨਿਕਾਂ ਨੇ ਵੇਖਣਾ ਕੀਤਾ, ਬੜੇ ਹੈਰਾਨ ਹੋਏ। ਮਨ ਵਿੱਚ ਸੋਚਦੇ ਪਏ ਨੇ ਵੀ ਹੁਣ ਸਾਡੇ ਤੇ ਕਿਹੜੀ ਕਿਆਮਤ ਆ ਪਈ ਹੈ।
ਹੋਏ ਪਰੇ ਮ੍ਰਿਤ ਕੌਣ ਹਤੇ ਇਹ, ਸਤਰਨ ਥੋਰਨ ਤੇ ਸਮਦਾਈ।
ਵੀ ਜਿੱਧਰ ਵੀ ਨਜ਼ਰ ਮਾਰ ਕੇ ਵੇਖੋ, ਉਧਰ ਹੀ ਤੁਰਕ ਸੈਨਿਕ
ਇਨ ਸਮਰੱਥ ਨਹਿ ਭੇਨ ਸਮਰੱਥ।
ਜ਼ਖਮੀ ਹੋ ਕਰਕੇ ਪਏ ਹਨ।
ਰਸਾਵਲ ਛੰਦ ਰਹੇ ਦੂਰ ਠਾਂਡ, ਮਹਾ ਚਿੰਤ ਬਾਂਡ।
ਹੁਣ ਤੁਰਕ ਸੈਨਿਕਾਂ ਦੇ ਮਨਾਂ ਦੀ ਚਿੰਤਾ ਵੱਧ ਗਈ ਦੂਰ ਖਲੋਤੇ ਨਾ ਇਸ ਭਿਆਨਕ ਮਜਰ ਨੂੰ ਵੇਖ ਰਹੇ ਹਨ।
ਨਹੀਂ ਨਿਰ ਆਵੈ ਖਰੇ ਦੂਰ ਥਾਵੈ।
ਕੋਈ ਵੀ ਮੈਦਾਨੇ ਜੰਗ ਦੇ ਅੰਦਰ ਲੜਾਈ ਕਰਨ ਵਾਸਤੇ ਨੇੜੇ ਨਹੀਂ ਆਉਂਦਾ ਪਿਆ, ਸਗੋਂ ਜਾਨਾਂ ਬਚਾਉਣ ਦੇ ਲਈ ਦੂਰ ਦੂਰ ਹੋ ਰਿਹਾ ਹੈ।
ਤਬੈ ਖਾਨ ਕਾਲੇ ਵਿਚਾਰਿਓ ਵਿਸਾਲੇ।
ਉਧਰ ਕਾਲੇ ਖਾਨ ਜਰਨੈਲ ਨੇ ਜਦੋਂ ਆਪਣੇ ਸੈਨਿਕਾਂ ਦੀ ਇਹੋ ਜਿਹੀ ਪਤਲੀ ਹਾਲਤ ਨੂੰ ਵੇਖਿਆ ਤੇ ਆਪਣੇ ਚਿੱਤ ਦੇ ਅੰਦਰ ਬਹੁਤ ਵਿਚਾਰ ਕੀਤੀ।
ਰਹੀ ਸੈਨ ਥੋਰੀ ਥਿਰੀ ਚਾਰ ਓਰੀ।
ਹੁਣ ਕਾਲੇ ਖਾਨ ਵਿਚਾਰਿਆਂ ਨੂੰ ਇਕੱਠਿਆਂ ਕਰਕੇ ਇੱਕੋ ਵੇਰਾ ਗੁਰੂ ਹਰਗੋਬਿੰਦ ਨੂੰ ਇਕੱਠਿਆਂ ਕਰਕੇ ਇੱਕੋ ਵੇਰਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਹਮਲਾ ਬੋਲ ਦੇਵਾਂ
ਕਰੋ ਜੋਰ ਸਾਰੋ ਅਰੈ ਨਹਿ ਮਾਰੋ।
ਤੇ ਬੜਾ ਜ਼ੋਰ ਲਾਵਾਂਗਾ, ਜਿਹੜਾ ਕੋਈ ਸਾਹਮਣੇ ਅੜੇਗਾ ਉਹਨੂੰ ਮਾਰ ਕੇ ਖਤਮ ਕਰ ਦਿਆਂਗਾ।
ਚਲੈ ਸਤਰ ਸੂਹੈ ਰਿਸੈ ਬੰਕ ਭਉ ਹੈ।
ਵੀ ਵੈਰੀ ਚੱਲ ਕੇ ਬੜੇ ਸੋਂਹਦੇ ਪਏ ਨੇ, ਗੁੱਸੇ ਵਿੱਚ ਆ ਕੇ ਜੰਗ ਕਰ ਰਹੇ ਹਨ।
ਗੁਰੂ ਕੋ ਪਲਾਵੈ ਅਰੈ ਤੇ ਗਰਾਵੈ।
ਹੁਣ ਕਾਲੇ ਖਾਂ ਨੇ ਜਦੋਂ ਚਿੱਤ ਦੇ ਵਿੱਚ ਇਸ ਤਰ੍ਹਾਂ ਸੋਚਣਾ ਕੀਤਾ ਵੀ ਮੈਂ ਆਪਣੇ ਸੈਨਿਕਾਂ ਨੂੰ ਇਕੱਠਿਆਂ ਕਰਾਂ ਤੇ ਇਕੱਠਿਆਂ ਕਰਕੇ ਇੱਕੋ ਵੇਰਾ ਕਹਿਰੀ ਹੱਲਾ ਕਰਾਂ ਤੇ ਇਹੋ ਜਿਹਾ ਹੱਲਾ, ਇਹੋ ਜਿਹਾ ਹਮਲਾ ਕਰਾਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਜਾਂ ਤਾਂ ਮੈਦਾਨੇ ਜੰਗ ਦੇ ਵਿੱਚੋਂ ਭਜਾ ਦਿਆਂ, ਜੇਕਰ ਸਾਹਮਣੇ ਅੜੇ ਤੇ ਗੁਰੂ ਨੂੰ ਜਿਉਂਦਿਆਂ ਗ੍ਰਿਫਤਾਰ ਕਰ ਲਵਾਂ।
ਵੰਗਾਰੈ ਸੋ ਪੈਂਦਾ ਨਹੀਂ ਤਰਾਸ ਕਹਿੰਦਾ।
ਵੀ ਪੈਂਦੇ ਖਾਨ ਅੱਗੇ ਵੱਧ ਕੇ ਗੁਰੂ ਨੂੰ
ਆਨ ਆਨ ਜਾਲੇ।
ਕਾਲੇ ਖਾਨ ਨੇ ਉੱਚੀ ਆਵਾਜ਼ ਵਿੱਚ ਆਖਣਾ ਕੀਤਾ ਵੀ ਸਾਰੇ ਮਿਲ ਕੇ ਇਕੱਠੇ ਹੋ ਕੇ ਮੈਨੂੰ ਆ ਕੇ ਮਿਲਣਾ ਕਰੋ।
ਦੋਹਰਾ ਸੁਨ ਸੁਨ ਕੈ ਬਚ ਸਰੋਨ ਮਹਿ ਸਨੈ ਸਨੈ ਸਮੁਦਾਈ।
ਹੁਣ ਜਿਉਂ-ਜਿਉਂ ਜਿਹੜੇ ਤੁਰਕ ਸੈਨਿਕ ਨੇ ਕੰਨਾਂ ਨਾਲ ਸੁਣਦੇ ਨੇ ਵੀ ਕਾਲੇ ਖਾਨ ਜਰਨੈਲ ਨੇ ਬੁਲਾਇਆ, ਹੌਲੀ ਹੌਲੀ ਸਾਰੇ ਤੁਰਕ ਸੈਨਿਕ ਇਕੱਠੇ ਹੋ ਗਏ ਹਨ।
ਗਮਨੇ ਕਾਲੇ ਖਾਨ ਨਿਕਟ ਹਤੈ ਤੁਪਕ ਪਿਛਵਾਈ।
ਸਾਰੇ ਚੱਲ ਕੇ ਕਾਲੇ ਖਾਨ ਦੇ ਕੋਲ ਪਹੁੰਚ ਗਏ। ਚਿੱਤ ਦੇ ਵਿੱਚ ਸੋਚਦੇ ਪਏ ਨੇ ਵੀ ਹੁਣ ਇਕੱਠਿਆਂ ਹੋ ਕੇ ਆਪਣੀਆਂ ਬੰਦੂਕਾਂ 'ਚੋਂ ਗੋਲੀਆਂ ਚਲਾਉਣੀਆਂ ਕਰੀਏ।
ਪਾਧੜੀ ਛੰਦ ਅਸਮਾਨ ਖਾਨ ਪਹੁੰਚੋ ਸੋ ਧਾਈ।
ਉਧਰ ਅਸਮਾਨ ਖਾਨ ਜਿਹੜਾ ਸੀ ਉਹ ਵੀ ਬਹੁਤ ਤੇਜ਼ੀ ਨਾਲ ਦੌੜ ਕੇ ਪਹੁੰਚ ਗਿਆ। ਜੋ ਬਚੀ ਬਾਹਨੀ ਸੰਗ ਲਾਈ, ਜਿਹੜੀ ਸੈਨਾ ਬਚੀ ਹੋਈ ਸੀ ਉਹ ਅਸਮਾਨ ਖਾਨ ਨੇ ਆਪਣੇ ਨਾਲ ਲੈਣੀ ਕੀਤੀ।
ਦੁੰਦੁਭ ਬਜੰਤ ਹਾਰੇ ਤੁਰੰਗ ਕੋ ਭਿਖੈ ਅੰਗ ਸਰੋਣ ਸੁਰੰਗ।
ਹੁਣ ਜਿਹੜੇ ਤੁਰਕਾਂ ਦੇ ਕੋਲ ਘੋੜੇ ਨੇ, ਸਾਰੇ ਸੈਨਿਕਾਂ ਦੇ ਹਿਰਦਿਆਂ ਦੇ ਵਿੱਚ ਵੱਡਾ ਸਾਰੇ ਸੈਨਿਕਾਂ ਦੇ ਹਿਰਦਿਆਂ ਦੇ ਵਿੱਚ ਵੱਡਾ ਡਰ ਉਹਨਾਂ ਧਾਰਨ ਕੀਤਾ ਹੋਇਆ। ਤੇ ਜਦੋਂ ਸਾਰਿਆਂ ਨੇ ਵੇਖਿਆ, ਕੁਤਬ ਖਾਨ ਵੀ ਜਿਹੜਾ ਸੀ ਉਹ ਆਪਣੀ ਦਿਸ਼ਾ ਛੱਡ ਕੇ ਉਸ ਪਾਸੇ ਵੱਲ ਨੂੰ ਚੱਲ ਪਿਆ ਜਿੱਥੇ ਕਾਲੇ ਖਾਂ ਨੇ ਸਾਰੇ ਸੈਨਿਕਾਂ ਨੂੰ ਇਕੱਠਿਆਂ ਕੀਤਾ ਹੈ।
ਜੇ ਬਚੇ ਲਰਤ ਸਭ ਲੀਨ ਸੰਗ, ਦੁੰਦੁਭ ਬਜਾਏ ਨਾਦਤ ਤੁਰੰਗ।
ਜਿਹੜੇ ਬਚੇ ਸਨ ਕੁਤਬ ਖਾਨ ਦੇ ਨਾਲ ਸੈਨਿਕ, ਉਹ ਵੀ ਉਹਨੇ ਆਪਣੇ ਨਾਲ ਲੈਣੇ ਕੀਤੇ। ਨਗਾਰੇ ਵੱਜਦੇ ਪਏ ਸਨ, ਉੱਚੀ ਆਵਾਜ਼ ਨਗਾਰਿਆਂ ਦੀ ਪ੍ਰਗਟ ਹੋ ਰਹੀ ਸੀ।
ਜਿਮ ਗਿਰ ਵਿਸਾਲ ਹੜ ਰੋਕ ਲੀਨ, ਟੱਕਰ ਸੁਖਾਏ ਹਟਬੋ ਸੁਕੀਨ।
ਜਿਵੇਂ ਸਾਧ ਸੰਗਤ ਵਿਸ਼ਾਲ ਹੜ੍ਹ ਦਾ ਪਾਣੀ ਚੜ੍ਹ ਕੇ ਆਉਂਦਾ ਹੋਵੇ ਤੇ ਸਾਹਮਣੇ ਤੋਂ ਇੱਕ ਵੱਡਾ ਪਹਾੜ ਆ ਜਾਵੇ, ਹੜ੍ਹ ਦੇ ਪਾਣੀ ਨੂੰ ਉੱਥੇ ਹੀ ਬੰਨ ਮਾਰ ਕੇ ਰੋਕ ਲੈਂਦਾ ਤੇ ਜਿਹੜਾ ਹੜ੍ਹ ਦਾ ਪਾਣੀ ਹੈ ਉਹ ਪਹਾੜੀ ਨੂੰ ਟੱਕਰ ਮਾਰ ਕੇ ਵਾਪਸ ਪਰਤ ਪੈਂਦਾ। ਇਸੇ ਤਰ੍ਹਾਂ ਜਿਹੜੇ ਤੁਰਕਾਂ ਦੇ ਸੈਨਿਕ ਵੱਡੀ ਤਦਾਦ ਦੇ ਵਿੱਚ ਹੜ੍ਹ ਦੇ ਪਾਣੀ ਦੇ ਵਾਂਗੂ ਚੜ੍ਹ ਕੇ ਆਏ, ਪਰ ਜਦੋਂ ਸਾਹਮਣੇ ਤੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ
ਸਰਵਰ ਗਹੀਰ।
ਜਿਵੇਂ ਸਾਧ ਸੰਗਤ ਚੌਹਾਂ ਪਾਸਿਆਂ ਤੋਂ ਪਾਣੀ ਇਕੱਠਾ ਹੋ ਕੇ ਇੱਕ ਛੋਟੇ ਤਲਾਬ ਦੇ ਵਿੱਚ ਇਕੱਠਾ ਹੋ ਜਾਂਦਾ ਹੈ।
ਤਿਮ ਭਈ ਸੈਨ ਇਕੱਠੀ ਵਿਸਾਲ, ਮਸਲਤ ਕਰੰਤ ਮਿਲ ਬੀਰ ਜਾਲ।
ਇਸੇ ਤਰ੍ਹਾਂ ਤੁਰਕਾਂ ਦੀ ਬਚੀ ਹੋਈ ਸੈਨਾ ਇੱਕ ਜਗ੍ਹਾ ਦੇ ਉੱਪਰ ਇਕੱਠੀ ਹੋ ਗਈ। ਸਾਰੇ ਜਰਨੈਲ ਕਾਲੇ ਖਾਨ, ਅਸਮਾਨ ਖਾਨ, ਪੈਂਦੇ ਖਾਨ, ਕੁਤਬ ਖਾਨ, ਬਚੇ ਹੋਏ ਸੈਨਿਕ ਸਾਰੇ ਇਕੱਠੇ ਹੋ ਕੇ ਸਲਾਹ ਕਰਨ ਲੱਗੇ।
ਜਿਮ ਭਈ ਪ੍ਰਥਮ ਰਣ ਹਾਰ ਪਾਏ, ਤਿਸ ਰੀਤ ਹੋਏ ਜਾਨੀ ਸੋ ਜਾਏ।
ਹੁਣ ਉਹ ਸਲਾਹ ਕਰਦੇ ਪਏ ਨੇ ਵੀ ਪਹਿਲਾਂ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਤੁਰਕਾਂ ਦੀ ਫੌਜ ਕਈ ਵੇਰਾਂ ਚੜ੍ਹ ਕੇ ਆਈ ਤੇ ਹਰ ਵਾਰੀ ਹਾਰ ਖਾ ਕੇ ਵਾਪਸ ਗਈ ਹੈ। ਵੀ ਹੁਣ ਵੀ ਇੰਜ ਪ੍ਰਤੀਤ ਹੁੰਦਾ ਹੈ ਵੀ ਜਿਵੇਂ ਸਾਡੀ ਹਾਰ ਹੋ ਜਾਵੇਗੀ।
ਅਬ ਲਰਹੁ ਏਕ ਥਲ ਜੋਰ ਕਾਲ, ਤਜ ਚਹੂੰ ਓਰ ਘੇਰਾ ਕਰਾਲ।
ਹੁਣ ਸਾਰਿਆਂ ਨੇ ਵਿਚਾਰ ਕੀਤੀ ਵੀ ਇੱਕੋ ਜਗ੍ਹਾ ਦੇ ਉੱਪਰ ਜ਼ੋਰ ਪਾ ਕੇ ਇਕੱਠਿਆਂ ਹੋ ਕੇ ਲੜਾਈ ਕਰੀਏ ਤੇ ਚਾਰੇ ਪਾਸਿਆਂ ਦੇ ਜਿਹੜੇ ਵਿਕਰਾਲ ਘੇਰੇ, ਜੋ ਤੂੰ ਬਾਦਸ਼ਾਹ ਦੀ ਸਭਾ ਪਕੜ ਕੇ ਬਾਦਸ਼ਾਹ ਤੇਰੇ ਦਰਬਾਰ ਵਿੱਚ ਪੇਸ਼ ਕਰਾਂਗਾ, ਜੇ ਤੂੰ ਇਹ ਕੰਮ ਕਰ ਦਿੱਤਾ ਤੇ ਬਾਦਸ਼ਾਹ ਤੈਨੂੰ ਸਿਰਪਾਓ ਦੀ ਬਖਸ਼ਿਸ਼ ਕਰੇਗਾ ਤੇ ਤੇਰੀ ਸਾਰੀ ਉਮਰ ਦੀ ਉਪਜੀਵਿਕਾ ਦਾ ਪ੍ਰਬੰਧ ਹੋ ਜਾਏਗਾ।
ਮਤ ਮਰ ਨੀਕ ਮਨ ਲੇਹੁ ਜਾਨ, ਸੁਨ ਕਾਨ ਬਾਕ ਕਹਿ ਕੁਤਬ ਖਾਨ।
ਵੀ ਪੈਂਦੇ ਖਾਨ, ਇਹ ਤੈਨੂੰ ਕੰਮ ਕਰਨਾ ਪਵੇਗਾ, ਕਿਉਂਕਿ ਤੂੰ ਭਰੀ ਸਭਾ ਦੇ ਵਿੱਚ ਆਖਣਾ ਕੀਤਾ, ਤੇ ਨਹੀਂ ਤਾਂ ਫਿਰ ਇੱਥੇ ਇੱਕ ਗੱਲ ਆਪਣੇ ਮਨ ਦੇ ਵਿੱਚ ਜਾਣ ਲੈ, ਤੈਨੂੰ ਮੈਦਾਨੇ ਜੰਗ ਦੇ ਵਿੱਚ ਲੜਦਿਆਂ ਮਰਨਾ ਪਏਗਾ। ਜੇ ਤਾਂ ਤੂੰ ਗੁਰੂ ਨੂੰ ਫੜ ਲਵੇਂਗਾ ਠੀਕ ਹੈ, ਨਹੀਂ ਤਾਂ ਤੈਨੂੰ ਇਹ ਗੱਲ ਇੱਥੇ ਮਨ ਵਿੱਚ ਧਾਰਨੀ ਪਵੇਗੀ, ਤੂੰ ਜਿਉਂਦਾ ਵਾਪਸ ਨਹੀਂ ਜਾ ਸਕਦਾ। ਇਹ ਗੱਲਾਂ ਉਸ ਸਮੇਂ ਕੁਤਬ ਖਾਨ ਨੇ ਪੈਂਦੇ ਖਾਨ ਨੂੰ ਆਖਣੀਆਂ ਕੀਤੀਆਂ।
ਇਮ ਕਰਨ ਉਚਿਤ ਇਸ ਥਲ ਸੰਭਾਰ, ਗਹਿ ਲੇਹੁ ਗੁਰੂ ਅਬ ਬਿਨ ਅਵਾਰ।
ਵੀ ਹੁਣ ਤੂੰ ਸੋਚ ਲਾ ਪੈਂਦੇ ਖਾਨ, ਤੇਰੇ ਲਈ ਕੀ ਕਰਨਾ ਉਚਿਤ ਹੈ। ਇਸ ਕਰਕੇ ਲੋੜ ਅਨੁਸਾਰ ਆਪਣੀ ਇਹ ਥਾਂ ਹੈ
ਅਬ ਜੋਰ ਪਾਏ ਪਹੁੰਚੋ ਨਜੀਕ, ਅਬ ਜੋਰ ਪਾਏ ਪਹੁੰਚੋ ਨਜੀਕ, ਤੁਮ ਦੇਖੋ ਖਰੇ ਗਹਿ ਲੋ ਤਦਾਏ।
ਹੈ ਨਗਾਰੇ ਵੱਜ ਉੱਠੇ, ਸਾਰੇ ਤੁਰਕ ਸੈਨਿਕਾਂ ਨੇ ਇਕੱਠਿਆਂ ਹੋ ਕੇ ਤਿਆਰੀ ਕੀਤੀ ਤੇ ਜਿਹੜਾ ਪਹਿਲਾ ਘੇਰਾ ਪਾਇਆ ਸੀ ਸਾਰਿਆਂ ਨੇ ਉਸ ਘੇਰੇ ਨੂੰ ਛੱਡ ਦਿੱਤਾ।
ਇਤ ਸ੍ਰੀ ਗੁਰ ਦਿੱਤਾ ਧਨ ਸੰਭਾਰ, ਤਿਆਗੰਤ ਤੀਰ ਰਿਪ ਮਾਰ ਮਾਰ।
ਇੱਧਰ ਬਾਬਾ ਗੁਰਦਿੱਤਾ ਜੀ ਘੋੜੇ ਤੇ ਸਵਾਰ ਆਪਣੀ ਕਮਾਨ ਤੇ ਤੀਰ ਚਾੜ ਚਾੜ ਕੇ ਛੱਡਦੇ ਨੇ ਤੇ
ਚਹਿ ਤੁਰਕ ਜੋਰ ਕਾਲੰਤ ਆਏ, ਸੁਨ ਸੋਰ ਜਾਤ ਉਤਲੰਤ ਤਾਏ।
ਜਿੱਧਰ ਤੁਰਕਾਂ ਦਾ ਜ਼ੋਰ ਪੈ ਜਾਂਦਾ ਸੀ ਉਧਰ ਹੀ ਬਾਬਾ ਗੁਰਦਿੱਤਾ ਜੀ ਘੋੜਾ ਭਜਾ ਕੇ ਪਹੁੰਚ ਜਾਂਦੇ ਹਨ।
ਜਬ ਪਿਖੈ ਬੀਰਪੁਰ ਪੁੱਤ ਆਏ, ਵਦ ਅਦਕ ਹਤੈ ਲਖ ਕਰ ਸਹਾਏ।
ਜਦੋਂ ਗੁਰਸਿੱਖ ਸੂਰਮੇ ਵੇਖਦੇ ਨੇ ਵੀ ਗੁਰੂ ਪੁੱਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਆਏ ਨੇ ਉਹਨਾਂ ਦੀ ਸਹਾਇਤਾ ਦੇ ਲਈ, ਤੇ ਸਾਧ ਸੰਗਤ ਸਿੱਖ ਸੂਰਵੀਰ ਯੋਧੇ ਵੀ ਤੁਰਕਾਂ ਦੇ ਵਿੱਚ ਮਾਰੋ ਮਾਰ ਮਚਾ ਦਿੰਦੇ ਹਨ।
ਤੁਰਕਨ ਪਲਾਏ ਮਾਰੰਤ ਪਾਛ, ਕਰ ਤਰਾਸ ਬਹੁਰ ਨਹਿ ਜੰਗ ਬਾਛ।
ਜਿਹੜੇ ਤੁਰਕ ਸੈਨਿਕ ਨੇ ਫਿਰ ਜਾਨਾਂ ਬਚਾ ਕੇ ਪਿੱਛੇ ਨੂੰ ਦੌੜਨ ਲੱਗਦੇ ਨੇ ਤੇ ਸਾਧ ਸੰਗਤ ਉਹ ਗੁਰੂ ਦੇ ਸੈਨਿਕਾਂ ਦੇ ਨਾਲ ਯੁੱਧ ਕਰਨਾ ਨਹੀਂ ਚਾਹੁੰਦੇ।
ਕੀਤਕ ਨਿਖੰਗ ਸ਼ੂਸ਼ੇ ਕਰੰਤ, ਸਰ ਖਰ ਮੰਗਾਏ ਪੁਨ ਹੈ ਪਰੰਤ।
ਬਾਬਾ ਗੁਰਦਿੱਤਾ ਜੀ ਨੇ ਇਸ ਤਰ੍ਹਾਂ ਤੀਰ ਚਲਾ ਚਲਾ ਕੇ ਕਈ ਤੀਰਾਂ ਤੀਰਾਂ ਦੇ ਜਿਹੜੇ ਭੱਥੇ ਸਨ ਖਾਲੀ ਕਰ ਦਿੱਤੇ ਤੇ ਜਦੋਂ ਤੀਰਾਂ ਦੇ ਭੱਥੇ ਖਾਲੀ ਹੋ ਜਾਂਦੇ ਨੇ ਹੋਰ
ਦਵਾਏ ਪੁਰ ਮਹਿ ਸਹਾਇ ਇਤ ਦਵਾਏ ਪੁਰ ਮਹਿ ਸਹਾਇ ਇਤ ਉਤਹਿ ਜਾਏ।
ਆਪੋ ਆਪਣੇ ਘੋੜਿਆਂ ਨੂੰ ਲੈ ਕਰਕੇ ਗੁਰੂ ਮਹਾਰਾਜ ਜੀ ਦੇ ਸੁਪੁੱਤਰ ਸੱਜੇ ਖੱਬੇ ਨਗਰ ਦੀ ਸਹਾਇਤਾ ਕਰ ਰਹੇ ਹਨ।
ਸੂਰਨ ਦਲੇਰ ਕਰਤੇ ਬਡੇਰ, ਕਹਿ ਤੁਪਕ ਚਲਾਵੈ ਦੇਤ ਗੇਰ।
ਜਿਹੜੇ ਗੁਰੂ ਦੇ ਸੂਰਮੇ ਸਿੱਖ ਸੈਨਿਕ ਨੇ, ਉਹ ਵੀ ਬੜੇ ਦਲੇਰੀ ਕਰਦੇ ਨੇ। ਆਪਣੀਆਂ ਬੰਦੂਕਾਂ ਦੇ ਵਿੱਚੋਂ ਗੋਲੀਆਂ ਚਲਾ ਕੇ ਬਹੁਤ ਤੁਰਕਾਂ ਨੂੰ ਜ਼ਮੀਨ ਤੇ ਸੁੱਟ ਦਿੰਦੇ ਹਨ।
ਗੁਰ ਮਹਿਲ ਅਟਾਰੀ ਜਹ ਤੁਰੰਗ, ਤਹ ਚੜੀ ਨਾਨਕੀ ਪਿਖ ਹੈ ਜੰਗ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿੱਥੇ ਨਿਜ ਮਹਿਲ ਨੇ, ਜਿੱਥੇ ਗੁਰੂ ਪਾਤਸ਼ਾਹ ਜੀ ਦਾ ਵਸੇਬਾ ਹੈ, ਉੱਥੇ ਸਾਧ ਸੰਗਤ ਉੱਚੀ ਅਟਾਰੀ ਸੀ। ਉਸ ਅਟਾਰੀ ਦੇ ਵਿੱਚੋਂ ਸਤਿਕਾਰਯੋਗ ਮਾਤਾ ਨਾਨਕੀ ਜੀ ਸਾਰੇ ਜੰਗ ਦਾ ਦ੍ਰਿਸ਼ ਵੇਖ ਰਹੇ ਹਨ।
ਨਿਜ ਨੁਖਾ ਸਹਿਤ ਸੁਨ ਅਧਿਕ ਰੌਰ, ਨਰ ਮ੍ਰਿਤਕ ਹੈਨ ਲਖ ਠੌਰ ਠੌਰ।
ਮਾਤਾ ਨਾਨਕੀ ਜੀ ਦੇ ਨਾਲ ਉਹਨਾਂ ਦੀਆਂ ਨੂੰਹਾਂ ਨੇ, ਬਾਬਾ ਗੁਰਦਿੱਤਾ ਜੀ ਦੇ ਸੁਪਤਨੀ ਜੀ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਨੇ, ਜਿੱਥੇ ਸਤਿਗੁਰੂ ਜੀ ਆਪ ਜੰਗ ਕਰ ਰਹੇ ਹਨ।
ਸਿਮਰੰਤ ਨਾਮ ਡਰ ਧਾਰ ਧਾਰ, ਤੁਰਕਾਨ ਫੌਜ ਬਹੁਤੀ ਨਿਹਾਰ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਹਾਇਤਾ ਕਰ ਰਹੇ ਨੇ, ਆਪ ਕਿਰਪਾ ਵਰਤਾ ਰਹੇ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਾਧ ਸੰਗਤ ਮੈਦਾਨੇ ਜੰਗ ਦੇ ਵਿੱਚ ਵੈਰੀਆਂ ਦਾ ਨਾਸ ਕਰ ਰਹੇ ਹਨ।
ਪੁੱਤਰਨ ਸਨੇਹ ਉਰ ਅਧਿਕ ਆਏ, ਚਿਤ ਚਹਿ ਹਟਵੇ ਨਰ ਪਠਾਏ।
ਜਿਹੜੇ ਗੁਰੂ ਕੇ ਮਹਿਲ ਨੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਪੁੱਤਰਾਂ ਦਾ ਬੜਾ ਜ਼ਿਆਦਾ ਪਿਆਰ ਆਉਂਦਾ ਹੈ। ਚਿੱਤ ਦੇ ਵਿੱਚ ਚਾਹੁੰਦੀਆਂ ਹਨ ਵੀ ਜਿਹੜੇ ਗੁਰੂ ਦੇ ਸੁਪੁੱਤਰ ਨੇ, ਭਾਵ ਉਹਨਾਂ ਦੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜ ਮੱਲ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਵੀ ਉਹਨਾਂ ਦੇ ਕੋਲ ਸੇਵਕ ਭੇਜ ਕਰਕੇ ਉਹਨਾਂ ਨੂੰ ਜੰਗ ਲੜਨ ਤੋਂ ਹਟਾਉਣਾ ਕਰੀਏ।
ਮਾਨੈ ਨ ਸੋਈ ਨਹਿ ਮੁਰਤ ਬੀਰ, ਹਮ ਸ਼ਾਸਤਰ ਧਰਤ ਛਤਰੀ ਸੁਧੀਰ।
ਪਰ ਗੁਰੂ ਸੁੱਤ ਕਿੱਥੇ ਵਾਪਸ ਮੁੜਦੇ ਨੇ, ਸਗੋਂ ਕਹਿੰਦੇ ਨੇ ਵੀ ਇਹ ਤਾਂ ਸਤਿਗੁਰੂ ਧੰਨ ਗੁਰੂ ਜੰਗ ਨੂੰ ਮਾਰਨਾ ਕਰਾਂਗੇ, ਜੰਗ ਕਰਨ ਤੋਂ ਅਸੀਂ ਪਿਛਾ ਨਹੀਂ ਹਟਣਾ।
ਜਬ ਲਖੇ ਤੁਰਕ ਸਮੁਦਾਇ ਤਾਈ, ਇਕ ਥਲ ਸੁਭਏ ਸਭ ਸਿਮਟ ਆਏ।
ਜਦੋਂ ਸਾਧ ਸੰਗਤ ਗੁਰੂ ਦੇ ਪਿਆਰੇ ਸਿੱਖ ਸੂਰਵੀਰ ਯੋਧਿਆਂ ਨੇ ਤੁਰਕਾਂ ਦੀ ਸੈਨਾ ਨੂੰ ਅੱਗੇ ਵਧਦਿਆਂ ਵੇਖਣਾ ਕੀਤਾ, ਤੇ ਸਾਰੇ ਗੁਰਸਿੱਖ ਸੈਨਿਕ ਇੱਕ ਜਗ੍ਹਾ ਦੇ ਉੱਪਰ ਇਕੱਠੇ ਹੋ ਗਏ ਹਨ।
ਸਤਿਗੁਰ ਸਮੇਤ ਵਿਦਿਆ ਸੁਧੀਰ, ਅਰ ਵਿਪਰ ਮਲਕ ਜਾਤੀ ਸੁਬੀਰ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਔਰ ਉਹਨਾਂ ਦੇ ਨਾਲ ਧੀਰਜਵਾਨ ਧੀਰਜਵਾਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ, ਬ੍ਰਾਹਮਣ ਜਾਤੀ ਦੇ ਵਿੱਚੋਂ ਮਲਕ ਜਾਤੀ ਮਲਕ ਇਤ ਆਦਿਕ ਜਿਹੜੇ ਸੂਰਮੇ ਹਨ।
ਇਤਿਆਦ ਸੁਭਟ ਸਮੁਦਾਇ ਆਏ, ਸਿਤ ਬਸਤਰ ਛੀਟ ਸਰੋਣਤ ਲਗਾਏ।
ਉਹ ਗੁਰਸਿੱਖ ਸੈਨਿਕ ਜਿਨ੍ਹਾਂ ਨੇ ਆਪਣੇ ਤਨ ਉੱਤੇ ਸਫੈਦ ਵਸਤਰ ਧਾਰਨ ਕੀਤੇ ਹੋਏ ਨੇ ਤੇ ਉਹਨਾਂ ਦੇ ਵਸਤਰਾਂ ਦੇ ਉੱਪਰ ਲਾਲ ਰੰਗ ਦਾ ਖੂਨ ਲੱਗਾ ਹੋਇਆ ਹੈ।